ਹੁਣ ਪਿੱਛੇ ਆ।
ਤੁਹਾਡਾ ਕਾਫਲਾ ਕਿੱਥੋਂ ਰਵਾਨਾ ਹੋਇਆ?
ਕਾਫਲਾ ਗੁਰਦਾਸਪੁਰ ਤੋਂ ਅਸੀਂ ਨਹੀਂ ਲੈ ਕੇ ਆਏ ਆ ਤੇ ਰਾਤ ਫਗਵਾੜੇ ਰੁਕੇ ਆ ਤੇ ਹੁਣ ਫਤਿਹਗੜ੍ਹ ਸਾਹਿਬ ਵੱਲ ਨੂੰ ਤੇ ਉਸ ਤੋਂ ਅੱਗੇ shambhu border ਤੇ ਉੱਥੇ ਜਾ ਕੇ ਆਪਾਂ ਜੋ ਵੀ ਸਰਕਾਰ ਸਾਡੇ ਸਵਾਗਤ ਵਾਸਤੇ ਖੜੀ ਹੈ, ਜਿਸ ਤਰੀਕੇ ਦੇ ਸਰਕਾਰ ਦੀਆਂ ਤਿਆਰੀਆਂ ਨੇ ਉਸੇ ਤਰੀਕੇ ਨਾਲ ਅਸੀਂ ਵੀ ਤਿਆਰੀਆਂ ਕਰਕੇ ਆਏ ਆ। 6-6 ਮਹੀਨੇ ਦਾ ਰਾਸ਼ਨ ਆਪਣੀਆਂ ਟਰਾਲੀਆਂ ਦੇ ਵਿੱਚ ਰੱਖ ਲਿਆ ਵਾ, ਜਿੱਥੇ ਮਰਜ਼ੀ ਸਾਨੂੰ ਸਰਕਾਰ ਰੋਕ ਲਵੇ, ਜਿੱਥੇ ਜਿੱਦਾਂ ਸਰਕਾਰ ਸਾਡੇ ਨਾਲ ਨਿਬੜੇਗੀ ਉਸ ਤਰੀਕੇ ਨਾਲ ਅਸੀਂ ਵੀ ਤਿਆਰ ਆ ਨਿਬੜਨ ਨੂੰ ਸਰਕਾਰ ਦੇ ਨਾਲ।
ਤਾਂ ਲੱਗਦਾ ਵੀ ਅੱਜ 5 ਵਜੇ ਦੀ ਕੁਝ ਮੰਤਰੀਆਂ ਦੀ ਮੀਟਿੰਗ ਵੀ ਹੈ ਅੱਜ, ਜੇ ਅਗਰ ਫੈਸਲਾ ਆਂਦਾ ਤਾਂ ਕੀ ਸਮਝਦੇ ਹੋ ਉਸ ਫੈਸਲੇ ਨੂੰ?
ਵੇਖੋ ਜੀ, ਸਾਡਾ ਧਰਨਾ ਲਾਉਣਾ, ਮੁਜ਼ਾਹਰੇ ਕਰਨੇ ਕੋਈ ਮੁੱਛ ਦਾ ਸਵਾਲ ਨਹੀਂ, ਕੋਈ ਅਣਖ ਦਾ ਸਵਾਲ ਨਹੀਂ ਹੈ। ਜੇ ਸਾਡੀਆਂ ਸਰਕਾਰਾਂ ਸਾਡੀਆਂ ਮੰਗਾਂ ਵੱਲ ਧਿਆਨ ਦਿੰਦੀ ਹੈ, ਮੰਗਾਂ ਨੂੰ ਮੰਨਦੀ ਹੈ, ਤੇ ਬਿਲਕੁਲ ਅਸੀਂ ਕੋਈ ਧਰਨਾ ਨਹੀਂ ਲਾਵਾਂਗੇ, ਆਪੋ ਆਪਣੇ ਘਰਾਂ ਨੂੰ ਵਾਪਸ ਅਸੀਂ ਕਾਰੋਬਾਰਾਂ ਵਾਲੇ ਲੋਕਾਂ।
ਤੁਹਾਡੀ
ਮੇਨ ਮੰਗ ਸਾਡੀ MSP ਹੈ ਵੀ ਜੇ ਸਾਨੂੰ ਮੈਕਸਿਮਮ ਜਿਹੜਾ ਪ੍ਰਾਈਜ਼ ਹੈ ਫਸਲਾਂ ਦਾ ਉਹ ਮਿਲਣਾ ਚਾਹੀਦਾ, ਜੋ ਕਿ ਸਰਕਾਰ ਨੇ ਮੰਨਿਆ ਵੀ ਹੈ, ਮੰਨ ਕੇ ਉਹਨੂੰ ਲਾਗੂ ਨਹੀਂ ਕੀਤਾ। ਦਿੱਲੀ ਮੋਰਚੇ ਦੀਆਂ ਮੰਗਾਂ ਜੋ ਸਾਡੇ PM ਸਾਹਿਬ ਨੇ ਮੰਨ ਲਈਆਂ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ।
ਪਿਛਲੇ ਸਰਕਾਰ ਨੇ ਮੰਗਾਂ ਮੰਨੀਆਂ, ਉਹਨੇ ਕੋਈ ਮੰਗ ਨਹੀਂ ਪੂਰੀ ਕੀਤੀ।
ਬਿਲਕੁਲ ਨਹੀਂ ਜੀ। ਸਾਡੇ ਜਿਹੜੇ ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਵਾ ਜਿਹੜਾ, ਉਹਦੇ 'ਚ ਮੁਆਵਜ਼ਾ ਦੇ ਦਿੱਤਾ, ਨੌਕਰੀਆਂ ਬਾਕੀ ਪਈਆਂ ਨੇ, ਪਰਚੇ ਕਿਸਾਨਾਂ ਦੇ ਰੱਦ ਕਰਨ ਵਾਲੇ ਉਹ ਬਾਕੀ ਪਏ ਨੇ। ਸਾਡੇ ਲਖੀਮਪੁਰ ਖੀਰੀ ਵਾਲਾ ਜਿਹੜਾ ਕੇਸ ਹੈ ਉਹ ਸਾਡਾ ਵੱਖ ਪਿਆ ਵਾਪਸ, MSP ਦਾ ਮਸਲਾ ਵੱਖਰਾ ਸਾਡਾ।
ਕਿੰਨੇ ਦਿਨਾਂ ਲਈ ਜਾ ਰਹੇ ਹੋ ਦਿੱਲੀ?
ਬਿਲਕੁਲ ਜੀ, ਦਿਨਾਂ ਵਾਲੀ ਗੱਲ ਨਹੀਂ ਹੈ ਜੀ, ਲੜਾਈਆਂ ਨੇ ਇਹ ਜਿੰਨਾ ਚਿਰ ਸਰਕਾਰ ਬਿਠਾਏਗੀ ਅਸੀਂ ਬਹਿਣ ਨੂੰ ਤਿਆਰ ਹਾਂ।
ਲੱਗ ਰਿਹਾ ਇਹ ਪੰਜ ਦਰਿਆਵਾਂ ਦੀ ਧਰਤੀ ਹੈ, ਫਤਿਹ ਕਰਕੇ ਮੋਰਚਾ ਆਏਗੀ।
ਬਿਲਕੁਲ ਜੀ, ਇਰਾਦੇ ਪੱਕੇ ਨੇ, ਮਜ਼ਬੂਤ ਨੇ, ਤੁਰੇ ਤੁਰੇ ਆ ਤੇ ਧੁਰ ਤੱਕ ਪਹੁੰਚਾਂਗੇ। ਬੇਸ਼ੱਕ ਜਿੰਨੀਆਂ ਮਰਜ਼ੀ ਮੁਸ਼ਕਲਾਂ ਅੱਗੇ ਆਉਣ, ਉਹਨਾਂ ਮੁਸ਼ਕਲਾਂ ਨਾਲ ਨਿਬੜਨ ਵਾਸਤੇ ਘਰੋਂ ਤਿਆਰ ਆ, ਐਦਾਂ ਨਹੀਂ ਮੁੜਦੇ। ਗਏ ਆ ਤੇ ਬਿਲਕੁਲ ਢੁੱਕੀ ਡਾ ਕੇ ਇੱਕ ਵਾਰੀ ਆਵਾਂਗੇ ਪੂਰੀ ਜੀ।
ਸਰ, ਕਿਹੜੇ ਪਿੰਡਾਂ ਦੀਆਂ ਇਹ ਜਿਹੜੀਆਂ ਟਰਾਲੀਆਂ ਇੱਥੋਂ ਨਿਕਲ ਰਹੀਆਂ ਨੇ?
ਇਹ ਜੀ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ ਜੀ। ਇਹ
ਲਗਭਗ ਕਿੰਨੇ ਦੇ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਜਾ ਰਹੀਆਂ ਨੇ?
ਗਿਣਤੀ ਨਹੀਂ ਜੀ ਕਰ ਸਕਦੇ ਅਸੀਂ। ਆਪਣੇ
ਬਾਕੀ ਕਿਸਾਨ ਰਹਿ ਗਏ ਜਿਹੜੇ ਘਰੇ ਬੈਠੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਹਾਂਗੇ ਭਈ ਇਹ ਦਿੱਲੀ ਮੋਰਚਾ ਜਿਹੜਾ 2 ਚ ਚੱਲ ਰਿਹਾ ਵਾ, ਇਹ ਪਹਿਲੇ ਮੋਰਚੇ ਨਾਲੋਂ ਹੀ ਵੱਡਾ, ਕਿਉਂਕਿ ਹੁਣ ਇਹ ਸਰਕਾਰਾਂ ਸਾਡੇ ਘਰਾਂ ਵੱਲ ਆਉਂਦੀਆਂ, ਵੋਟ ਬੈਂਕ ਵੱਲ ਆਉਂਦੀ ਹੈ ਤੇ ਅਸੀਂ ਇਹਨਾਂ ਵੱਲ ਪਹਿਲਾਂ ਪਹੁੰਚੇ, ਸਾਡੇ ਨਾਲ ਗੱਲ ਕਰੋ ਫਿਰ ਸਾਡੇ ਵੱਲ ਆਓ ਜੀ।
ਅੱਗੇ ਲੋਕ ਸਭਾ ਦੇ ਚੋਣਾਂ ਨੇ, ਕੀ ਲੱਗਦਾ ਸਰਕਾਰ ਮੰਗਾਂ ਮੰਨ ਲੇਗੀ?
ਬਿਲਕੁਲ ਜੀ, ਸਾਡੇ ਮਨਾਉਣ ਦੇ ਇਰਾਦੇ ਨੇ, ਅਸੀਂ ਇਹ ਵਿਸ਼ਵਾਸ ਲੈ ਕੇ ਆਏ ਹਾਂ ਕਿ ਅਸੀਂ ਜਿੱਤ ਕੇ ਆਉਣਾ ਜੀ, ਨਹੀਂ ਆਉਣਾ ਤਾਂ ਉੱਦਾਂ ਆਉਣਾ।
ਸਰ, ਰਾਜਨੀਤੀ ਪਾਰਟੀਆਂ ਵੀ ਸਮਰਥਨ ਦੇਣਾ ਸਟਾਰਟ ਕਰ ਦਿੱਤਾ ਵੀ ਉਹ ਠੀਕ ਹੈ ਬਿਲਕੁਲ?
ਵੇਖੋ ਜੀ, ਉਹਨਾਂ ਦੇ ਆਪਣੇ ਉਹਨਾਂ ਦਾ ਆਪਣਾ ਵਾ, ਜੇ ਉਹ ਚੰਗੇ ਕੰਮ ਵਾਸਤੇ ਉਹ ਬਣੀਆਂ ਨੇ, ਜੇ ਜੋ ਵੀ ਸਾਡੀ ਉਹ ਰਾਜਨੀਤਿਕ ਅਦਾਰਾ ਵਾ ਉਹ ਲੋਕਾਂ ਦੀ ਮੰਗਾਂ ਵਾਸਤੇ, ਲੋਕਾਂ ਦੀਆਂ ਮੰਗਾਂ ਵਾਸਤੇ ਅਸੀਂ ਲੜਦੇ ਆ। ਜੇ ਉਹ ਖੜਦੇ ਨਾਲ ਤੇ ਬਹੁਤ ਵਧੀਆ ਗੱਲ ਹੈ।
ਹੁਣ ਜਿਹੜੇ ਆ ਗਏ ਨੇ ਬੰਦੇ ਆ ਗਏ ਨੇ, ਬਾਕੀ ਕਾਫਲੇ ਹੋਰ ਮਗਰ ਤਿਆਰ ਨੇ।
ਕੱਲ੍ਹ ਤੱਕ ਉਹ ਵੀ ਉੱਪੜ ਜਾਣਗੇ। ਪਤਾ ਨਹੀਂ ਕਿੰਨੇ ਆਉਣਗੇ, ਕਿੰਨੇ ਨਹੀਂ ਆਉਣਗੇ, ਇਹ ਤੇ ਰੱਬ ਜਾਣੇ।